ਭਰਾਵੋ, ਪਿਆਜ਼ ਦੀ ਕੀਤੀ ਹੈਗੀ ਪਟਾਈ, ਹਫਤਾ ਹੋ ਗਿਆ ਸੁੱਕਣਾ ਪਾ ਛੱਡਿਆ ਸੀ ਪਿਆਜ਼, ਆਪਾਂ ਹਵਾ ਲਵਾਈ ਹੈ। ਜਿਹੜੀ ਇਹ ਆਪਾਂ ਵੈਰਾਈਟੀ ਲਾਈ ਸੀ ਵੀਰੋ, ਦੇਸੀ ਪਿਆਜ਼, ਆਪਦੇ ਘਰ ਦੀ ਪਨੀਰੀ ਤਿਆਰ ਕਰਕੇ ਤੇ ਫੇਰ ਭਰਾਵੋ ਆਪਾਂ ਇਹ ਪਿਆਜ਼ ਲਾਇਆ ਸੀਗਾ। ਬਹੁਤ ਸੋਹਣਾ ਪਿਆਜ਼ ਹੋਇਆ, ਕੋਈ ਇਹਨੇ ਗੰਢੇਲ ਨਹੀਂ ਕੱਢੇ, ਪੂਰਾ ਮੋਟਾ ਤੇ ਪੂਰਾ ਗੋਲ ਗੁੰਦਵੇਂ ਆਕਾਰ ਦਾ। ਤੇ ਅੱਜ ਛਾਂਟੀ ਕਰ ਕਰ ਗੱਟਿਆਂ ਦੀ ਭਰਤੀ ਚੱਲੀ ਜਾਂਦੀ ਹੈ, ਪੰਜਾਹ ਕਿਲੋ ਦੀ ਗੱਟੇ ਦੀ ਭਰਤੀ ਹੈ। ਰੇਟ ਰੋਜ਼ ਦੇ ਅਪ ਡਾਊਨ ਹੋਈ ਜਾਂਦੇ ਆ, ਕਦੇ ਵਧ ਜਾਂਦੇ ਆ ਪਿਆਜ਼ ਦੇ, ਕਦੇ ਘਟ ਜਾਂਦੇ ਆ। ਜੇ ਆਪਾਂ ਸਟੋਰ ਕਰਨਾ ਹੋਵੇ ਪਿਆਜ਼, ਆਪਾਂ ਸਟੋਰ ਵੀ ਕਰ ਸਕਦੇ ਹਾਂ। ਵਿੱਚ ਵੀਰ ਕਹਿ ਦਿੰਦੇ ਆ ਵੀ ਕਿਸਾਨੀ ਘਾਟੇ ਦਾ ਸੌਦਾ। ਕਿਸਾਨੀ ਨੂੰ ਆਪਾਂ ਘਾਟੇ ਦਾ ਸੌਦਾ ਨਹੀਂ ਕਹਿ ਸਕਦੇ, ਕਿਉਂਕਿ ਨਾ ਹੀ ਆਪਾਂ ਕਿਸਾਨੀ ਨੂੰ ਕੋਈ ਬਹੁਤਾ ਔਖਾ ਕੰਮ ਕਹਿ ਸਕਦੇ ਹਾਂ। ਜਿਹੜਾ ਬੰਦਾ ਦਿਲੋਂ ਤੇ ਸ਼ੌਂਕ ਨਾਲ ਕੰਮ ਕਰਦਾ, ਉਹਦੇ ਲਈ ਕਿਸਾਨੀ ਔਖਾ ਕੰਮ ਨਹੀਂ ਹੈਗੇ। ਦਿਲ 'ਚ ਸ਼ੌਂਕ ਹੋਣੇ ਚਾਹੀਦੇ ਵੀ ਮੈਂ ਆਹ ਕੰਮ ਕਰਨਾ ਹੈ ਤੇ ਮੈਂ ਇਹ ਕੰਮ ਮਿੰਟਾਂ ਸਕਿੰਟਾਂ 'ਚ ਕਰ ਦੂੰਗਾ। ਤੇ ਫਿਰ ਜਦੋਂ ਬੰਦੇ ਨੇ ਸ਼ੌਂਕ ਨਾਲ ਕੰਮ ਕੀਤੇ ਹੋਣ ਤੇ ਨਾ ਹੀ ਬੰਦੇ ਨੂੰ ਫਿਰ ਥਕੇਵਾਂ ਆਵੇ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਣ ਚ ਆਉਂਦਾ ਬੱਚਿਆਂ ਨੂੰ ਵੀ ਕਿਸਾਨੀ ਵੱਲ ਹੁਣ ਜਾਣ ਹੀ ਨਹੀਂ ਦਿੰਦੇ ਵੀ ਨਾ ਪੁੱਤ, ਇਹ ਤਾਂ ਘਾਟੇ ਦਾ ਸੌਦਾ, ਇਹ ਤਾਂ ਅਸੀਂ ਆਪੇ ਕਰ ਲੈਣ, ਤੂੰ ਪੜ੍ਹ ਲਿਖ ਲੈ। ਤੇ ਪਰ ਜਿਹੜਾ ਬੰਦਾ ਸ਼ੌਂਕ ਨਾਲ ਕੰਮ ਕਰਦਾ, ਬੰਦੇ ਨੂੰ ਥਕੇਵਾਂ ਨਹੀਂ ਆਉਂਦਾ। ਤੇ ਭਰਾਵੋ, ਪਿਆਜ਼ ਜਿਹੜਾ ਇਹ ਆਪਣਾ ਬੁੱਕ ਵੀ ਹੋ ਗਿਆ, ਬਹੁਤ ਦੂਰੋਂ ਦੂਰੋਂ ਭਰਾਵਾਂ ਦੇ ਫੋਨ ਆਏ ਆ ਜਿਹੜੇ, ਤੇ ਪਿਆਜ਼ ਵਿੱਚ ਆਪਣਾ ਸਾਰੇ ਭਰਾਵੋ ਬੁੱਕ ਹੋ ਗਿਆ ਤੇ ਲੈ ਗਏ ਵਿੱਚ ਵੀਰ ਲੈ ਵੀ ਗਏ। ਤੇ ਵਿੱਚ ਜਿਹੜਾ ਆਪਾਂ ਪਿਆਜ਼ ਆਪਦੇ ਘਰੇ ਰੱਖਣਾ, ਸਟੋਰ ਰੱਖਣਾ, ਉਹ ਆਪਾਂ ਜਾਲ ਬਣਾਏ ਹੋਏ, ਜਿਵੇਂ ਆਪਾਂ ਮੰਜਾ ਕਹਿ ਲਈਏ, ਮੰਜਾ ਟਾਈਪ ਹੀ ਜਾਲ ਬਣੇ ਹੋਏ ਆਪਣੇ ਕੋਲੇ ਅੱਠ ਬਾਈ ਪੰਜ ਦਾ, ਅੱਠ ਲੰਬਾ ਪੰਜ ਚੌੜਾ, ਤੇ ਉਹਨਾਂ 'ਚ ਪਿਆਜ਼ ਆਪਾਂ ਪਾ ਦਿੰਨੇ ਆ। ਜਾਲ ਦੇ ਉੱਪਰ ਫਿਰ ਜਾਲ ਧਰ ਦਿੰਨੇ ਆ ਇਸ ਤਰ੍ਹਾਂ, ਤਿੰਨ ਚਾਰ ਜਾਲ ਬਣੇ, ਜਿਹੜੀ ਹਵਾ ਦੀ ਕ੍ਰੋਸਿੰਗ ਹੁੰਦੀ ਆ ਵਧੀਆ ਹੁੰਦੀ ਆ, ਪਿਆਜ਼ ਖਰਾਬ ਨਹੀਂ ਹੁੰਦਾ। ਦੋ ਚਾਰ ਵਾਰ ਇਸ ਤਰ੍ਹਾਂ ਹੱਥ ਮਾਰ ਲੈਂਦੇ ਆ ਪਿਆਜ਼ ਦੇ ਵਿੱਚ। ਤੇ ਜਿਹੜਾ ਇਹਨੂੰ ਕੱਟਦੇ ਆ ਥੋੜਾ ਜਿਹਾ, ਜਦੋਂ ਪਿਆਜ਼ ਕੱਟਦੇ ਆ ਉੱਚਾ ਕੱਟ ਲੈਂਦੇ ਆ, ਕਿਉਂਕਿ ਫਿਰ ਪਿਆਜ਼ ਦੇ ਵਿੱਚ ਹਵਾ ਨਹੀਂ ਪੈਂਦੀ। ਗਾਹਕ ਆਪਣੇ ਹੋਰ ਵੀ ਆ ਗਏ, ਦਿਖਾ ਦੇ ਵੀ ਉਹ ਗੱਟਾ ਲੈ ਕੇ ਆ ਗਏ। ਇਹ ਮੁੰਡਿਆਂ ਨੂੰ ਵੀ ਪਿਆਜ਼ ਪਾਉਣਾਗਾ ਹੁਣ ਆਪਾਂ। ਤੇ ਵਿੱਚ ਆਪਾਂ ਨਾਲ ਨਾਲ ਬੀਜ ਦੀ ਵੀ ਗੱਲ ਕਰ ਲਈਏ। ਜਿਹੜਾ ਆਪਾਂ ਪਿਆਜ਼ ਦਾ ਬੀਜ ਲਾਉਣੇ ਆ, ਉਹ ਵਿਚਾਲੋਂ ਗੰਢਾ ਕੱਟ ਕੇ ਕੱਟ ਲੈਂਦੇ ਆ ਤੇ ਜੜ ਵਾਲਾ ਪਾਸਾ ਥੱਲੇ ਮਿੱਟੀ ਦੇ ਵਿੱਚ ਲਾ ਦਿੰਨੇ ਆ। ਅਕਤੂਬਰ ਨਵੰਬਰ ਮਹੀਨੇ ਦੇ ਵਿੱਚ ਇਹ ਪਿਆਜ਼ ਦਾ ਜਿਹੜਾ ਬੀਜ ਬਣਾਉਣ ਦੇ ਲਈ ਜਿਹੜਾ ਗੰਢਾ ਕੱਟ ਕੇ ਲੱਗ ਜਾਂਦਾਗਾ ਤੇ ਵਧੀਆ ਬੀਜ ਆਪਦਾ ਤਿਆਰ ਹੁੰਦਾ। ਕਿਉਂਕਿ ਕਈ ਵਾਰੀ ਆਪਾਂ ਨੂੰ ਪਨੀਰੀਆਂ ਜਦੋਂ ਮਾੜੀਆਂ ਮਿਲ ਜਾਂਦੀਆਂ ਨੇ, ਕਿਉਂਕਿ ਵਿੱਚ ਫਿਰ ਉਹ ਗੰਢੇ ਨਿੱਸਰ ਆਉਂਦੇ ਆ, ਗੰਢੇ ਨਿੱਸਰ ਆਉਂਦੇ ਨੇ, ਉਹ ਜਦੋਂ ਨਿੱਸਰ ਆਉਂਦੇ ਆ ਫਿਰ ਉਹਦੇ 'ਚ ਕੁਝ ਨਹੀਂ ਰਹਿੰਦਾ ਤੇ ਉਹ ਆਪਣਾ ਸਾਰਾ ਜਿਹੜਾ ਗੰਢਾ ਖਰਾਬ ਹੋ ਜਾਂਦਾ। ਤੇ ਹਰੇਕ ਭਰਾ ਭੈਣ ਕੋਈ ਵੀ ਪਿਆਜ਼ ਦਾ ਬੀਜ ਬਣਾਉਣ ਦੇ ਲਈ ਪਿਆਜ਼ ਨੂੰ ਵਿਚਾਲੋਂ ਕੱਟ ਕੇ ਅਕਤੂਬਰ ਨਵੰਬਰ ਦੇ ਮਹੀਨੇ ਦੇ ਵਿੱਚ, ਨਵੰਬਰ ਦੇ ਸ਼ੁਰੂ ਚ ਲਾ ਲਓ ਤੁਸੀਂ, ਲਾ ਸਕਦਾ ਤੇ ਲਾ ਕੇ ਆਪਦਾ ਵਧੀਆ ਬੀਜ ਤਿਆਰ ਕਰ ਸਕਦਾ, ਤਾਂ ਕਿ ਤੁਹਾਡੇ ਸਾਲ ਭਰ ਦੇ ਵਧੀਆ ਗੰਢੇ ਹੋ ਜਾਂਦੇ ਆ, ਘਰ ਦੇ ਲਈ ਵੀ ਹੋ ਜਾਂਦੇ। ਜੇ ਤੁਸੀਂ ਮਾਰਕੀਟ ਕਰਨੀ ਹੋਵੇ, ਵੇਚਣਾ ਹੋਵੇ ਤਾਂ ਵੀ ਪਿਆਜ਼ ਤਿਆਰ ਹੋ ਜਾਂਦਾ।
ਤੇ ਵੈਸੇ ਪਿਆਜ਼ ਦੇ ਕਿਸਮਾਂ ਬਹੁਤ ਨੇ, ਬਹੁਤ ਜ਼ਿਆਦਾ ਬੀਜ। ਜਿਹੜਾ ਆਪਾਂ ਲਾਉਣੇ ਵੈਰਾਈਟੀ ਤਾਂਬਾ ਕਲਰ ਦੇਸੀ ਪਿਆਜ਼ ਇਹ ਆਪਾਂ ਲਾਉਣੇ ਆ। ਵਧੀਆ ਆ ਜਮਾ ਗੋਲ, ਜਿਹੜਾ ਬੀਜ ਬਣਾਉਣਾ ਉਹ ਵੀ ਪੂਰਾ ਗੋਲ ਸ਼ੇਪ ਦਾ ਗੰਢਾ ਹੋਵੇ, ਪੂਰਾ ਸੋਹਣਾ ਗੰਢਾ ਹੋਵੇ, ਤੇ ਉਹ ਬੀਜ ਵਾਲੇ ਗੰਢੇ ਵੱਖਰੀ ਕੱਢ ਲਏ ਤੇ ਫਿਰ ਉਹਨਾਂ ਨੂੰ ਬਾਅਦ ਚ ਅਗਲੇ ਸਾਲ ਲਈ ਵਿਚਾਲੋਂ ਕੱਟ ਕੇ ਲਾ ਦੇ। ਸਾਂਭ ਬਹੁਤ ਜ਼ਰੂਰੀ ਹੈ, ਦੇਖ ਰੇਖ ਕਰਨੀ ਪਿਆਜ਼ ਦੀ ਬਹੁਤ ਜ਼ਰੂਰੀ ਹੈ, ਨਹੀਂ ਪਿਆਜ਼ ਖਰਾਬ ਬਹੁਤ ਹੋ ਜਾਂਦਾ। ਬਾਛੜ ਤੋਂ ਬਚਾਲੇ, ਧੁੱਪ ਵਗੈਰਾ ਤੋਂ ਬਚਾਲੇ, ਹੱਥ ਮਾਰਦਾ ਰਹੇ, ਸਾਫ ਸਫਾਈ ਕਰਦਾ ਰਹੇ ਇਹਨਾਂ ਦੀ।